ਮੇਰੀ ਤਾਂ ਬੀਬੀ ਕਹਿੰਦੀ ਹੁੰਦੀ ਸੀ ਵੀ ਇਹ ਝਾੜੂ ਖੜਾ ਕਰਨਾ ਕਲੇਸ਼ ਦੀ ਜੜ ਹੁੰਦੀ ਹੈ। ਆਪਾਂ ਨੇ ਸਾਢੇ ਤਿੰਨ ਚਾਰ ਸਾਲ ਹੋ ਗਏ ਕਲੇਸ਼ ਪਾਏ ਨੂੰ ਪੰਜਾਬ ਦੇ ਵਿੱਚ। ਮੈਂ ਤਾਂ ਪਹਿਲਾਂ ਕਿਹਾ ਸੀ ਵੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਪੰਜਾਬ ਸੰਭਾਲ ਲੱਗੇ ਆ। ਜਦ ਤੱਕ ਕੋਈ ਮੰਨਿਆ ਨਹੀਂ ਮੇਰੀ, ਹੁਣ ਪਛਤਾਈ ਜਾਂਦੇ ਆ ਕਿ ਕਿਹੜੇ ਟਾਈਮ ਇਹਨਾਂ ਨੇ ਵੋਟਾਂ ਪਾਤੀਆਂ। ਰੰਗਰੇਟਾ ਗੁਰੂ ਕਾ ਬੇਟਾ ਦਾ ਖਿਤਾਬ ਦਿੱਤਾ, ਆਪਣੇ ਗਲ ਨਾਲ ਲਾਇਆ। ਆਪਣੀ ਸਰਕਾਰ ਆਈ ਤਿੰਨ ਮਹੀਨੇ ਵਾਸਤੇ, ਆਪਾਂ ਨੇ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਦੇ ਨਾਮ ਤੇ ਯੂਨੀਵਰਸਿਟੀ ਦੇ ਵਿੱਚ ਚੇਅਰ ਸਥਾਪਿਤ ਕੀਤੀ, ਤੇ ਆਹ ਸਰਕਾਰ ਆਈ ਹੈ, ਉਹਨੂੰ ਬੰਦ ਕਰਤਾ ਇਹਨਾਂ ਨੇ, ਮੁੜ ਕੇ ਉਹਨੂੰ ਕੋਈ ਗ੍ਰਾਂਟ ਨਹੀਂ ਦਿੱਤੀ। ਦਲਿਤ ਵਰਗ ਦੇ ਨਾਲ ਇਹਨਾਂ ਨੇ ਰੋਡ ਕੀਤੀ ਹੈ, ਧੋਖਾ ਕੀਤਾ ਹੈ। ਜਿੱਥੇ ਭਾਈ ਜੈਤਾ ਜੀ ਦੀ ਚੇਅਰ ਬੰਦ ਕਰਤੀ ਹੈ, ਉੱਥੇ ਕਹਿੰਦੇ ਸੀ ਦਲਿਤ ਵਰਗ ਦਾ ਅਸੀਂ ਡਿਪਟੀ ਮੁੱਖ ਮੰਤਰੀ ਬਣਾਵਾਂਗੇ। ਲੈ ਅੱਜ ਬਣਾਉਂਦੇ ਆ, ਰੋਡ ਕਰਕੇ ਜਦ ਵੋਟਾਂ ਆਉਂਦੀਆਂ ਫਿਰ ਕਹਿੰਦੇ ਬਣਾਵਾਂਗੇ। ਆ ਬੀਬੀਆਂ ਬੈਠੀਆਂ, ਜਿੱਥੇ ਬੀਬੀਆਂ ਆ ਜਾਣ ਨਾ ਉੱਥੇ ਕਦੇ ਪਿੱਛੇ ਨਹੀਂ ਰਹਿ ਸਕਦੇ। ਉੱਥੇ ਕਰਨ ਕਿੱਧਰ ਗਿਆ ਕਰਨ, ਉਹ ਬੀਬੀਆਂ ਨੇ ਜਿਤਾਣਾ ਤੱਕ ਕਹਿੰਦੇ ਮਾਂ ਦੀਆਂ ਅਸੀਸਾਂ, ਮਾਂ ਦੀਆਂ ਅਸੀਸਾਂ ਤਖਤ ਬਿਠਾਵਣ, ਬਖਸ਼ਣ ਮੁਲਕ ਜਗੀਰੀ। ਮਾਵਾਂ ਭੈਣਾਂ ਦੇ ਅਸ਼ੀਰਵਾਦ ਫਲਦੇ ਐ, ਇਹਨਾਂ ਦੇ ਪੈਰਾਂ ਚੋਂ ਵਜ਼ੀਰੀਆਂ ਤਖਤ ਮਿਲਦੇ ਐ। ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਕਿਆ ਕਰਿਆ? ਕਹਿੰਦੇ ਹਜ਼ਾਰ ਰੁਪਇਆ ਦਿਆ ਕਰਾਂਗੇ, ਮੁੜ ਕੇ ਇੱਥੇ ਆਏ ਨਹੀਂ। ਫਿਰ ਕਹਿੰਦੇ ਹੁਣ ਗਿਆਰਾਂ ਸੌ ਦੇਵਾਂਗੇ, ਫੇਰ ਨਹੀਂ ਮੁੜ ਕੇ ਇੱਥੇ ਆਏ, ਵੋਟਾਂ ਲੈ ਜਾਂਦੇ ਆ। ਹੁਣ ਜੇ ਤੁਹਾਡੇ ਪਾਸ ਆਏ ਨਾ ਬੀਬੀ, ਆਹੀ ਝਾੜੂ ਲੈ ਕੇ ਕੁੱਟਣੇ ਗਏ ਦਾਦੇ ਮੰਗਾਉਣੇ, ਜਾਂ ਤਾਂ ਹਜ਼ਾਰ ਰੁਪਇਆ ਕਹਿੰਦੇ, ਕਿੱਥੇ ਗਿਆ ਸਾਡਾ ਹਜ਼ਾਰ ਰੁਪਇਆ? ਜਿਹੜਾ ਧੀਆਂ ਭੈਣਾਂ ਦੇ ਨਾਲ ਧੋਖੇ ਕਰਕੇ ਉਹ ਬੰਦੇ ਦਾ ਦੀਨ ਧਰਮ ਕਿਆ ਹੈ? ਨੌਜਵਾਨੀ ਦੇ ਨਾਲ ਇਹਨਾਂ ਨੇ ਧੋਖਾ ਕਰਿਆ। ਕਹਿੰਦੇ ਜੀ ਅਸੀਂ ਆਪਣੇ ਗਰੀਬ ਘਰਾਂ ਦੇ ਮੁੰਡਿਆਂ ਨੂੰ ਟਿਕਟਾਂ ਦੇ ਕਰਾਂਗੇ। ਆ ਹੁਣ ਪੰਜ ਛੇ ਬਲਕਿ ਛੇ ਸੱਤ ਜਗ੍ਹਾ ਇਸ ਤਰ੍ਹਾਂ ਬਾਈ ਇਲੈਕਸ਼ਨ ਹੋਏ ਆ, ਕੋਈ ਕਾਂਗਰਸ ਚੋਂ ਲਿਆਉਂਦੇ, ਕੋਈ ਅਕਾਲੀ ਦਲ ਚੋਂ ਲਿਆਉਂਦੇ। ਜਿਹੜੇ ਇਹਨਾਂ ਦੇ ਮਗਰ ਫਿਰਦੇ ਸੀ, ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਉਹ ਅੰਦਰ ਵੜ ਵੜ ਚਪੇੜਾਂ ਮਾਰਦੇ ਵੀ ਕਿਹੜੇ ਟਾਈਮ ਇਹਨਾਂ ਨੂੰ ਲਿਆਏ ਝਾੜੂ ਵਾਲਿਆਂ ਨੇ।
ਮੇਰੀ ਤਾਂ ਬੀਬੀ ਕਹਿੰਦੀ ਹੁੰਦੀ ਸੀ ਵੀ ਇਹ ਝਾੜੂ ਖੜਾ ਕਰਨਾ ਕਲੇਸ਼ ਦੀ ਜੜ ਹੁੰਦੀ ਹੈ। ਆਪਾਂ ਨੇ ਸਾਢੇ ਤਿੰਨ ਚਾਰ ਸਾਲ ਹੋ ਗਏ ਕਲੇਸ਼ ਪਾਏ ਨੂੰ ਪੰਜਾਬ ਦੇ ਵਿੱਚ। ਥਾਂ ਥਾਂ ਗੈਂਗਸਟਰ ਘੁੰਮਦੇ ਆ। ਆ ਨਵਾਂ ਹੀ ਕੰਮ ਚੱਲ ਗਿਆ ਕਿ ਦੁਕਾਨਦਾਰਾਂ ਨੂੰ, ਸ਼ਾਹੂਕਾਰਾਂ ਨੂੰ, ਜਿਹਦੇ ਕੋਲ ਚਾਰ ਪੈਸੇ ਹੈਗੇ ਆ, ਉਹਨੂੰ ਟੈਲੀਫੋਨ ਕਰੋ, ਉਹਨੂੰ ਠੱਗ ਲਓ ਅੰਦਰ ਕਰਕੇ, ਅਗਲਾ ਵੀ ਚੁੱਪ ਕਰਕੇ ਦੇ ਆਉਂਦਾ, ਪੁਲਿਸ ਨੂੰ ਨਹੀਂ ਦੱਸਦਾ ਵੀ ਕਿਤੇ ਗੋਲੀਆਂ ਨਾ ਮਾਰ ਦੇ। ਇਹ ਸਰਕਾਰ ਨੇ ਸਾਨੂੰ ਦਿੱਤਾ ਕਿਆ ਹੈ? ਇਹਨੇ ਸਾਨੂੰ ਗੈਂਗਸਟਰਵਾਦ ਦਿੱਤਾ, ਇਹਨੇ ਸਾਨੂੰ ਨਸ਼ੇ ਦਿੱਤੇ ਹੈ, ਇਹਨੇ ਸਾਨੂੰ ਗਰੀਬੀ ਦਿੱਤੀ ਹੈ, ਇਹਨੇ ਸਾਨੂੰ ਬੇਰੁਜ਼ਗਾਰੀ ਦਿੱਤੀ ਹੈ, ਇਹਨੇ ਸਾਨੂੰ ਝੂਠੇ ਦਿਲਾਸੇ ਦਿੱਤੇ ਹੈ, ਇਹਨੇ ਸਾਨੂੰ ਭੰਡਪਣਾ ਸਿਖਾਇਆ, ਇਹਨੇ ਸਾਨੂੰ ਚੁਟਕਲੇ ਸੁਣਾ ਕੇ ਹੋਰ ਕੁਝ ਨਹੀਂ ਕਰਿਆ। ਮੈਂ ਤਾਂ ਪਹਿਲਾਂ ਕਿਹਾ ਸੀ ਵੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਪੰਜਾਬ ਸੰਭਾਲ ਲੱਗੇ ਆ। ਜਦ ਤੱਕ ਕੋਈ ਮੰਨਿਆ ਨਹੀਂ ਮੇਰੀ, ਹੁਣ ਪਛਤਾਈ ਜਾਂਦੇ ਆ ਕਿ ਕਿਹੜੇ ਟਾਈਮ ਇਹਨਾਂ ਨੇ ਵੋਟਾਂ ਪਾਤੀਆਂ। ਵੀਰੋ, ਸਵੇਰੇ ਹੀ ਗੁੱਟ ਹੋ ਜਾਂਦਾ ਹੈ ਤੇ ਸ਼ਰਾਬ ਪੀਤੀ ਵੀ ਜੇ ਦਿਨ ਲੰਘ ਜਾਂਦਾ, ਹੋਰ ਕੁਝ ਨਹੀਂ ਕਰਦਾ। ਰਾਜ ਦਿੱਲੀ ਵਾਲੇ ਕਰ ਰਹੇ ਆ, ਲੁੱਟ ਕੇ ਉਹ ਲਿਜਾ ਰਹੇ ਆ। ਇਹ ਵਿੱਚ ਕਹਿੰਦੇ ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋਸ਼, ਮਾੜਾ ਆਪਣਾ ਬੰਦਾ ਨਿਕਲਿਆ ਜਿਹਨੂੰ ਰਾਜ ਭਾਗ ਸੰਭਾਇਆ ਸੀ। ਇਹ ਤੁਸੀਂ ਕੇਜਰੀਵਾਲ ਨੂੰ ਵੋਟਾਂ ਨਹੀਂ ਸੀ ਪਾਈਆਂ, ਤੁਸੀਂ ਭਗਵੰਤ ਮਾਨ ਨੂੰ ਪਾਈਆਂ ਸੀ, ਜਿਹੜਾ ਕਹਿੰਦਾ ਸੀ ਮੈਂ ਕਿਸਾਨਾਂ ਦਾ ਮੁੰਡਾ। ਜਿੱਦਣ ਕਿਸਾਨ ਦਾ ਮੁੰਡਾ ਬਣ ਗਿਆ, ਸਭ ਤੋਂ ਪਹਿਲਾਂ ਕਿਸਾਨ ਹੀ ਕੁੱਟੇ। ਜਿਹੜਾ ਕਹਿੰਦਾ ਸੀ ਮੈਂ ਮਾਸਟਰ ਦਾ ਮੁੰਡਾ ਹੈ, ਉਹਨੇ ਸਭ ਤੋਂ ਪਹਿਲਾਂ ਮਾਸਟਰ ਹੀ ਕੁੱਟੇ ਬਣ ਕੇ। ਮੈਨੂੰ ਐ ਨਹੀਂ ਸਮਝ ਆਉਂਦੀ ਹੈ ਕਿਹਦਾ ਇਹ ਯਾਰ, ਪਤਾ ਤਾਂ ਕਰ ਲੋ, ਕੋਈ ਹਾਲਾਤ ਹੈ ਪੰਜਾਬ ਦੇ। ਸਿੱਖੀ ਦਾ ਇਹਨੇ ਘਾਣ ਕਰਤਾ। ਗੁਰਦੁਆਰਾ ਐਕਟ ਉੱਨੀ ਸੌ ਪੱਚੀ ਚ ਬਣਿਆ ਸੀ, ਅੰਗਰੇਜ਼ ਨਹੀਂ ਬਦਲ ਸਕੇ, ਦਿੱਲੀ ਦੀਆਂ ਸਰਕਾਰਾਂ ਨਹੀਂ ਬਦਲ ਸਕੀਆਂ, ਇਸ ਬੰਦੇ ਨੇ ਆ ਕੇ ਬਦਲਿਆ। ਸੰਧੀ ਹੋਈ ਵੀ ਸੀ ਕਿ ਸਿੱਖਾਂ ਤੋਂ ਬਿਨਾਂ ਪੁੱਛੇ ਉਹਨੂੰ ਬਦਲ ਨਹੀਂ ਸਕਦੇ। ਮੈਂ ਇੱਕ ਵਾਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲਿਆ ਜਦ ਮੈਂ ਮੁੱਖ ਮੰਤਰੀ ਸੀ। ਮੈਂ ਦੋਵੇਂ ਹੱਥਾਂ ਨਾਲ ਚੁੱਕ ਕੇ ਉਹਨਾਂ ਦੇ ਪੈਰੀਂ ਹੱਥ ਲਗਾਇਆ ਔਰ ਫੋਟੋ ਰਿਲੀਜ਼ ਕੀਤੀ ਕਿ ਮੈਂ ਪੈਰੀਂ ਹੱਥ ਲਗਾ ਰਿਹਾ। ਇਹ ਨਹੀਂ ਕਿ ਚਰਨਜੀਤ ਚੰਨੀ ਪੈਰੀਂ ਹੱਥ ਲਗਾ ਰਿਹਾ ਸੀ। ਮੈਂ ਇਸ ਕਰਕੇ ਕਰਿਆ ਕਿ ਲੋਕਾਂ ਨੂੰ ਪਤਾ ਲੱਗ ਜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਕਿੰਨੀ ਅਹਿਮੀਅਤ ਹੁੰਦੀ ਹੈ, ਇੱਕ ਮੁੱਖ ਮੰਤਰੀ ਉਹਨਾਂ ਦੇ ਪੈਰਾਂ 'ਚ ਝੁਕਦਾ। ਤੇ ਆ ਜਿਹਨੂੰ ਜਿਹੜਾ ਸਿੱਖੀ ਦੇ ਨਾਂ ਪਰ ਵੋਟਾਂ ਲੈ ਗਿਆ ਮੁੱਖ ਮੰਤਰੀ, ਇਹ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਦੇ। ਫਿਰ ਅਜਿਹੇ ਬੰਦੇ ਨੂੰ ਕਿਉਂ ਵੋਟਾਂ ਪਾਈਏ ਬਾਰ-ਬਾਰ? ਇਹ ਸਾਨੂੰ ਬਾਰ-ਬਾਰ ਧੋਖਾ ਦਿੰਦੇ, ਬਾਰ-ਬਾਰ ਕਹਿੰਦੇ ਹਜ਼ਾਰ ਰੁਪਇਆ ਦੇ ਦਾਂਗੇ, ਬਾਰ-ਬਾਰ ਕਹਿੰਦੇ ਮੁਆਵਜ਼ਾ ਦੇਵਾਂਗੇ, ਬਾਰ-ਬਾਰ ਸਾਡੇ ਨਾਲ ਧੋਖਾ ਹੋਈ ਜਾਂਦਾ ਹੈ। ਆ ਮੈਂ ਪਿਛਲੇ ਪਿੰਡ 'ਚ ਸੁਣਾ ਕੇ ਆਇਆ ਇੱਕ ਗੱਲ। ਇੱਕ ਪਿੰਡ ਦੇ ਵਿੱਚ ਉਹ ਕੁੜਤਾ ਪਜਾਮਾ ਵੇਚਣ ਵਾਲਾ ਆ ਗਿਆ। ਇਹੋ ਜਿਹਾ ਹੀ ਠੱਗ ਉਹ ਸੀਗਾ ਜੇ ਜੇ ਇਹ ਹੈ।
ਇੱਕ ਬੰਦਾ ਕਹਿੰਦਾ ਮੇਰੇ ਵਰਗਾ ਵੀ, ਭਾਈ ਕੁੜਤਾ ਪਜਾਮਾ ਖਰੀਦ ਲੈਂਦੇ ਆ। ਕਹਿੰਦੇ ਬਾਈ ਕਿੰਨੇ ਦਾ? ਉਹਨੇ ਹਜ਼ਾਰ ਰੁਪਏ ਦਾ ਦੱਸਤਾ। ਕਹਿੰਦਾ ਆਹ ਫੜ ਹਜ਼ਾਰ ਰੁਪਇਆ, ਚੰਗਾ ਵੀ ਹੈ। ਉਹ ਕਹਿੰਦਾ ਤੂੰ ਫਿਕਰੇ ਨਾ ਕਰ, ਧੋਈ ਤੇ ਪਾਈ ਨਾ, ਪਾਈ ਤੇ ਧੋਈ ਨਾ, ਇਹ ਜਿਹਾ ਕੱਪੜਾ ਹੀ ਨਹੀਂ ਮਿਲਣਾ ਤੈਨੂੰ। ਉਹ ਗੱਲ ਸਮਝਿਆ ਨਹੀਂ। ਉਹਨੇ ਸ਼ਾਮ ਨੂੰ ਸੋਚਿਆ ਕੱਲ ਨੂੰ ਤਰਨ ਤਾਰਨ ਜਾ ਆਵਾਂਗੇ, ਧੋ ਕੇ ਸੁੱਕਣਾ ਪਾਤਾ। ਸਵੇਰੇ ਪਜਾਮੇ ਦਾ ਕੱਛਾ ਬਣਿਆ ਕਰੇ ਤੇ ਕੁੜਤੇ ਦੀ ਬਣ ਗਈ ਬਨੈਣ ਸੁੱਗੜ ਕੇ। ਪੰਦਰਾਂ ਕੁ ਦਿਨਾਂ ਬਾਅਦ ਫੇਰ ਉਹ ਆ ਗਿਆ। ਉਹ ਕਹਿੰਦਾ ਤੂੰ ਮੇਰੇ ਨਾਲ ਕਿਆ ਕਰੀ ਓਏ, ਉਹ ਕੁੜਤਾ ਪਜਾਮਾ ਕਿਹੋ ਜਿਹਾ ਦੇ ਗਿਆ? ਕਹਿੰਦਾ ਮੈਂ ਤਾਂ ਕੋਈ ਨਹੀਂ ਕਰੀ, ਸਾਰੇ ਸੱਚੇ ਵੀ ਜਦੇ ਬਣ ਜਾਂਦੇ ਆ। ਕਹਿੰਦਾ ਮੈਂ ਤਾਂ ਕੋਈ ਨਹੀਂ ਕਹੀ, ਮੈਂ ਤਾਂ ਤੈਨੂੰ ਪਹਿਲਾਂ ਕਿਹਾ ਸੀ ਵੀ ਧੋਈ ਤੇ ਪਾਈ ਨਾ, ਪਾਈ ਤੇ ਧੋਈ ਨਾ। ਕਹਿੰਦਾ ਤੈਂ ਧੋ ਲਿਆ, ਹੁਣ ਫਿਰ ਇਹਨੇ ਇਹੋ ਜਿਹੀ ਹੋਣਾ ਸੀ। ਇਸ ਤਰ੍ਹਾਂ ਹੀ ਫੇਰ ਇਹ ਸੱਚੇ ਬਣ ਜਾਂਦੇ ਤੁਹਾਡੇ ਕੋਲ ਆ ਕੇ। ਫੇਰ ਪਹਿਲਾਂ ਹਜ਼ਾਰ ਰੁਪਇਆ ਕਹਿੰਦੇ ਬੀਬੀਆਂ ਨੂੰ ਦੇ ਦਾਂਗੇ, ਫਿਰ ਕਹਿੰਦੇ ਗਿਆਰਾਂ ਸੌ, ਬੀਬੀਆਂ ਕਹਿੰਦੇ ਚਲੋ ਗਿਆਰਾਂ ਸੌ ਮਿਲੂਗਾ। ਮਿਲਣਾ ਮਿਲਾਣਾ ਕੁਝ ਵੀ ਨਹੀਂ ਹੈ। ਆਹ ਸਰਕਾਰ ਹੁਣ ਬਹੁਤੀ ਦਿਨ ਨਹੀਂ ਚੱਲਣੀ। ਇਹਨਾਂ ਦੇ ਐਮਐਲਏ ਭੱਜੇ ਫਿਰਦੇ ਆ ਇੱਧਰ ਉੱਧਰ, ਇਹਨਾਂ ਨਾਲ ਲੜਦੇ। ਕੋਈ ਪਠਾਨ ਮਾਜਰਾ ਚ ਭੱਜਿਆ ਹੋਇਆ, ਕੋਈ ਅੰਮ੍ਰਿਤਸਰ ਵਾਲਾ ਭੱਜਿਆ ਹੋਇਆ। ਇਹਨਾਂ ਦੇ ਵਿੱਚ ਆਪੋ ਧਾਪੀ ਪਈ ਵੀ ਹੈ ਲੁੱਟ ਦੀ। ਇਹਨਾਂ ਨੇ ਆਪੇ ਲੜ ਲੜ ਕੇ ਮਰਨਾ। ਹੁਣ ਬਹੁਤੀ ਦੇਰ ਸਰਕਾਰ ਚੱਲਣੀ ਨਹੀਂ। ਇਹ ਕਹੀ ਜਾਂਦੇ ਸਾਡੀ ਸਰਕਾਰ ਦਾ ਅਜੇ ਸਾਲ ਪਿਆ, ਉਹ ਛੇ ਮਹੀਨੇ ਬਾਅਦ ਤਾਂ ਇਲੈਕਸ਼ਨ ਸ਼ੁਰੂ ਹੋ ਜਾਣੇ ਆ। ਆਹ ਥੋੜੇ ਜਿਹੇ ਦਿਨ ਹੈ, ਤੁਸੀਂ ਕੱਟ ਲਓ। ਇਹਨਾਂ ਨੂੰ ਭੱਜਣ ਦਾ ਇੰਤਜ਼ਾਮ ਤੁਸੀਂ ਕਰਨਾ ਹੈ। ਆਹ ਤੁਹਾਡੀ ਹੋਣ ਵਾਲੀ ਇਲੈਕਸ਼ਨ ਨੇ ਇਹਨਾਂ ਨੂੰ ਪੰਜਾਬ ਚੋਂ ਕੱਢ ਦੇਣਾ। ਇਸ ਕਰਕੇ ਤਕੜੇ ਹੋ ਜਾਓ। ਇਹ ਜਗ੍ਹਾ ਮੈਂ ਤਾਂ ਜਦ ਕਾਰ ਚੋਂ ਉਤਰਿਆ ਪਹਿਲਾਂ ਇਸ ਧਰਤੀ ਨੂੰ, ਮਿੱਟੀ ਨੂੰ ਆਪਣੇ ਮੱਥੇ ਨਾਲ ਲਗਾਇਆ, ਕਿਉਂਕਿ ਪੰਥ ਦੀ ਸ਼ੇਰਨੀ ਮਾਈ ਭਾਗੋ ਦਾ ਏਰੀਆ ਹੈ। ਇਹ ਪੂਰਾ ਇਲਾਕਾ ਗੁਰੂਆਂ ਦਾ ਇਲਾਕਾ ਹੈ, ਸ਼ਹੀਦਾਂ ਸਿੰਘਾਂ ਦਾ, ਬਾਬਾ ਦੀਪ ਸਿੰਘ ਹੋਰਾਂ ਦਾ ਇਲਾਕਾ ਹੈ। ਇਹ ਗਦਰ ਪਾਰਟੀ ਦੇ ਸੋਹਣ ਸਿੰਘ ਭਗਨਾ ਉਹਨਾਂ ਦਾ ਇਲਾਕਾ ਹੈ। ਇੱਥੇ ਡਰਾ ਕੇ ਕੋਈ ਵੋਟਾਂ ਨਹੀਂ ਲੈ ਸਕਦਾ। ਤੁਸੀਂ ਆਪਣੇ ਵਿਰਸੇ ਨੂੰ ਪਛਾਣੋ। ਆ ਕੋਈ ਗੈਂਗਸਟਰ ਦੀਆਂ ਗੱਲਾਂ ਕਰਦਾ ਸੀ, ਉਹ ਗੈਂਗਸਟਰ ਤਾਂ ਤੁਹਾਡੇ ਪੈਰਾਂ ਵਰਗਾ ਵੀ ਨਹੀਂ ਹੈ ਕੋਈ। ਤੁਸੀਂ ਆਪਣੇ ਵਿਰਸੇ ਨੂੰ ਪਛਾਣੋ। ਅੱਜ ਸਾਤੇ ਵੋਟ ਦੀ ਕੀਮਤ ਹੁੰਦੀ ਹੈ। ਅੱਜ ਸਾਤੇ ਵੋਟਾਂ ਲੈ ਲੈਣਗੇ, ਕੱਲ ਨੂੰ ਜਾਇਦਾਦ ਨੂੰ ਪੈ ਜਾਣਗੇ, ਪਰਸੋਂ ਨੂੰ ਧੀਆਂ ਭੈਣਾਂ ਨੂੰ ਪੈ ਜਾਣਗੇ। ਇਹ ਸਰਕਾਰ ਦੀ ਸ਼ਹਿ ਪਰ ਸਾਰਾ ਕੁਝ ਹੋ ਰਿਹਾ ਹੈ। ਅੰਦਰ ਖਾਤੇ ਮਿਲੇ ਹੋਏ ਹੈ। ਵੋਟਾਂ ਪਾੜਨ ਵਾਸਤੇ ਉਹਨੂੰ ਪੈਸੇ ਦੇਈ ਜਾਂਦੇ ਵੀ ਇਲੈਕਸ਼ਨ ਲੜ ਤੂੰ ਤਕੜਾ ਹੋ ਕੇ। ਨਹੀਂ, ਅਕਾਲੀ ਦਲ ਨੂੰ ਕਿਹੜੀਆਂ ਵੋਟਾਂ ਇੱਥੇ?
ਅਕਾਲੀ ਦਲ ਬੇਅਦਬੀ ਕਰਕੇ ਬਦਨਾਮ ਹੋਇਆ ਪਿਆ, ਉਹਨੂੰ ਵੋਟਾਂ ਕੋਈ ਨਹੀਂ ਹੈ। ਇਹ ਕਹਿੰਦੇ ਜੀ ਅਸੀਂ ਗੋਲੀ ਦੇ ਸਹਾਰੇ ਲੈ ਲਾਂਗੇ। ਇਹ ਸਾਰੇ ਇਕੱਠੇ ਹੋਏ ਵੀ ਅੰਦਰ ਖਾਤੇ। ਸੋ ਇਸ ਕਰਕੇ ਆ ਨੌਜਵਾਨ ਮੁੰਡਾ ਕਾਂਗਰਸ ਪਾਰਟੀ ਨੇ ਦਿੱਤਾ ਹੈ, ਬੁਰਜ ਪਿੰਡ ਤੋਂ ਕਰਨ ਬੁਰਜ। ਇਹਨਾਂ ਦਾ ਪਰਿਵਾਰ ਦਾ ਆਪਣਾ ਇਤਿਹਾਸ ਹੈ। ਸੋ ਆਓ ਤਕੜੇ ਹੋ ਕੇ ਕਾਂਗਰਸ ਪਾਰਟੀ ਨੂੰ ਜਿਤਾਈਏ। ਆ ਜਿਹੜੇ ਭੰਡ ਸਾਨੂੰ ਪੱਲੇ ਪੈ ਗਏ ਆ, ਜਿਹੜੇ ਪੰਜਾਬ ਨੂੰ ਲੁੱਟ-ਲੁੱਟ ਕੇ ਲਿਜਾ ਰਹੇ ਆ, ਉਹਨਾਂ ਨੂੰ ਇੱਥੇ ਤੇ ਭਜਾਈਏ। ਤੇ ਮੈਂ ਤੁਹਾਨੂੰ ਇੱਕ ਵਾਅਦਾ ਦਿੰਦਾ ਕਿ ਤੁਹਾਡਾ ਇਲਾਕਾ ਬਹੁਤ ਤਕੜਾ ਰਿਹਾ ਕਿਸੇ ਟਾਈਮ 'ਚ, ਕਿਸੇ ਟਾਈਮ 'ਚ ਜਦੋਂ ਰਣਜੀਤ ਸਿੰਘ ਮਹਾਰਾਜ ਦਾ ਰਾਜ ਤਾਂ ਜ਼ਿਆਦਾ ਦਿਲ ਹੁੰਦਾ ਸੀ, ਤੁਸੀਂ ਇਕੱਠੇ ਹੋ ਕੇ ਅੰਗਰੇਜ਼ਾਂ ਨੂੰ ਵੀ ਸਤਲੁਜ ਨਹੀਂ ਟੱਪਣ ਦਿੱਤਾ। ਉਸ ਤੋਂ ਬਾਅਦ ਪ੍ਰਤਾਪ ਸਿੰਘ ਕੈਰੋਂ ਆਏ, ਜਦ ਤੁਹਾਡੀ ਚੜ੍ਹਾਈ ਸੀ, ਲੇਕਿਨ ਹੌਲੀ ਹੌਲੀ ਸਰਕਾਰਾਂ ਨੇ ਰੋੜਤਾ। ਅੱਜ ਨਾ ਤੁਹਾਡੇ ਨੌਜਵਾਨਾਂ ਨੂੰ ਨੌਕਰੀਆਂ, ਵਿਹਲੇ ਫਿਰਦੇ ਆ ਮੁੰਡੇ। ਮੈਂ ਦੇਖਦਾ ਜਿੱਥੇ ਜਿੱਥੇ ਵੀ ਮੈਂ ਜਾਂਦਾ, ਵੱਡੀ ਗਿਣਤੀ 'ਚ ਨੌਜਵਾਨ ਮਿਲਦੇ ਆ। ਤੇ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਚਲੇ ਗਏ ਤੇ ਉਹਨਾਂ ਦਾ ਮੋਹ ਭੰਗ ਹੋ ਗਿਆ, ਆ ਗਿਆ ਵਾਪਸ। ਕੋਈ ਨੌਕਰੀ ਨਹੀਂ। ਨਸ਼ਿਆਂ ਦੀ ਇੰਨੀ ਭਰਮਾਰ ਹੋਈ ਵੀ ਹੈ ਕਿ ਮੁੰਡਾ ਘਰ ਤੇ ਚਲੇ ਜਾਵੇ ਤਾਂ ਡਰ ਲੱਗਦਾ ਕਿ ਨਸ਼ਾ ਕਰਕੇ ਨਾ ਆ ਜਾਵੇ ਕਿਤੇ। ਨਸ਼ੇ ਹੀ ਨਸ਼ੇ ਹੋਏ ਪਏ ਹੈ। ਜਿਹੜੇ ਇਸੇ ਕੈਂਡੀਡੇਟ ਨੂੰ ਪਹਿਲਾਂ ਕਹਿੰਦੇ ਸੀ ਇਹ ਨਸ਼ੇ ਵੇਚਦਾ, ਇਹਨੂੰ ਜਿਤਾਓ ਨਾ, ਅੱਜ ਪਤਾ ਨਹੀਂ ਕਿਹੜੀ ਮਸ਼ੀਨ 'ਚ ਪਾਇਆ ਹੈ। ਹੁਣ ਕਹਿੰਦੇ ਇਹਨੂੰ ਜਿਤਾਓ, ਨਸ਼ੇ ਖਤਮ ਕਰਨੇ ਆ। ਉਹ ਭਾਈ ਤੁਸੀਂ ਪਹਿਲਾਂ ਸੱਚੇ ਸੀ ਕਿ ਹੁਣ ਸੱਚੇ ਹੈ? ਉਹੀ ਬੰਦਾ ਚੰਗਾ ਕਿਸ ਤਰ੍ਹਾਂ ਹੋ ਗਿਆ? ਉਹੀ ਬੰਦਾ ਨਸ਼ੇ ਵੇਚਣ ਵਾਲਾ ਹੁਣ ਕਹਿੰਦੇ ਜੀ ਨਸ਼ੇ ਹਟਾਊਗਾ। ਅਸਲ ਦੇ ਵਿੱਚ ਇਹ ਸਾਨੂੰ ਭੰਬਲ ਭੂਸੇ 'ਚ ਪਾ ਕੇ ਇਹ ਜਿੱਤ ਕੇ ਚਲੇ ਜਾਣਾ ਇਹਨਾਂ ਨੇ, ਲੇਕਿਨ ਇਹਦੇ ਨਾਲ ਨਾ ਤਾਂ ਸਰਕਾਰ ਨੂੰ ਫਾਇਦਾ ਹੋਣਾ ਕੋਈ, ਨਾ ਕਿਸੇ ਹੋਰ ਨੂੰ। ਜੇ ਇਹਨਾਂ ਨੂੰ ਹਰਾ ਦੋਗੇ ਤਾਂ ਇਹਨਾਂ ਦੇ ਇੱਥੇ ਦੇ ਜਾਣ ਦਾ ਸਮਾਨ ਤਿਆਰ ਹੋ ਜਾਣਾ। ਸੋ ਆਓ ਸਾਰੇ ਜਣੇ ਇਕੱਠੇ ਹੋ ਕੇ ਕਾਂਗਰਸ ਨੂੰ ਵੋਟਾਂ ਪਾਈਏ। ਤੁਸੀਂ ਬਹੁਤ ਵੱਡੀ ਗਿਣਤੀ 'ਚ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਤੁਹਾਨੂੰ ਇਹ ਅਖੀਰ ਇਹੀ ਬੇਨਤੀ ਕਰਦਾ ਕਿ ਆ ਜਿਹੜੀ ਭੰਡ ਦੀ ਸਰਕਾਰ ਚੁਟਕਲੇ ਸੁਣਾਉਣੇ ਵਾਲੀ ਹੈ, ਝੂਠ ਬੋਲਣ ਵਾਲੀ ਹੈ। ਮੈਨੂੰ ਤਾਂ ਤਿੰਨ ਮਹੀਨੇ ਮਿਲੇ ਸੀ ਬਾਈ ਜੀ। ਤੁਸੀਂ ਇੱਕ ਗੱਲ ਦੱਸੋ ਵੀ ਵਿਆਹ ਵਾਂਗੂ ਦਿਨ ਕਟਾਏ ਕਿ ਨਹੀਂ ਤੁਹਾਡੇ ਤਿੰਨ ਮਹੀਨੇ? ਤੁਹਾਡੇ ਆਪਣੇ ਇਲਾਕੇ ਦਾ ਹੀ ਇਕੱਲੇ ਤਰਨ ਤਾਰਨ ਦਾ ਪੰਜਾਹ ਕਰੋੜ ਰੁਪਈਆ ਬਿੱਲ ਬਿਜਲੀ ਦੇ ਮਾਫ ਕੀਤੇ ਤੁਹਾਡੇ। ਕਿਸੇ ਦਾ ਦਸ ਹਜ਼ਾਰ, ਕਿਸੇ ਦਾ ਵੀਹ ਹਜ਼ਾਰ, ਕਿਸੇ ਦਾ ਪੰਜਾਹ ਹਜ਼ਾਰ, ਕਿਸੇ ਦਾ ਲੱਖ, ਕਿਸੇ ਦਾ ਦੋ ਲੱਖ। ਆ ਹੁਣ ਮੈਂ ਜਿਹੜੀ ਗੱਡੀ 'ਚ ਵੀ ਉਤਰਦਾ, ਉਹ ਕਹਿੰਦੇ ਬਾਈ ਮੇਰਾ ਪੰਜਾਹ ਹਜ਼ਾਰ ਦਾ ਬਿੱਲ ਮਾਫ ਹੋਇਆ ਦਾ ਤੇਰੇ ਟਾਈਮ।
ਕਿ ਇਹਦੇ ਬਿੱਲ ਮਾਫ ਕੀਤੇ ਹੈ, ਪਾਣੀ ਸਸਤਾ ਕੀਤਾ, ਤੁਹਾਡੀ ਪਾਣੀ ਦੀ ਟੈਂਕੀਆਂ ਦੇ ਬਿੱਲ ਅੱਗੇ ਨੂੰ ਆਉਣੇ ਹੀ ਬੰਦ ਕਰਤੇ। ਦਸ ਰੁਪਏ ਪੈਟਰੋਲ ਸਸਤਾ ਕੀਤਾ, ਪੰਜ ਰੁਪਏ ਡੀਜ਼ਲ ਸਸਤਾ ਕੀਤਾ। ਹਰ ਘਰ ਨੂੰ, ਹਰ ਵੀਰ ਨੂੰ ਰਾਹਤ ਦਿੱਤੀ। ਬੀਬੀਆਂ ਦਾ ਜਿੱਥੇ ਮਰਜ਼ੀ ਗੱਡੀ 'ਚ ਘੁੰਮੇ ਆਉਣ, ਸਰਕਾਰੀ ਬੱਸ ਦੇ ਵਿੱਚ, ਅਸੀਂ ਕਿਰਾਇਆ ਮਾਫ ਕਰਿਆ ਹੋਇਆ। ਆਹ ਬਿਜਲੀ ਵਾਲਾ ਕੰਮ ਤਾਂ ਐਸੇ ਹੀ ਕਰ ਗਏ ਸੀ ਜਿਹੜਾ ਫ੍ਰੀ ਵਾਲਾ। ਆਹ ਕਿਸਾਨਾਂ ਨੂੰ ਚੌਵੀ ਘੰਟੇ ਬਿਜਲੀ ਦੇਣੀ ਮੈਂ ਪਾਸ ਕਰ ਗਿਆ ਸੀ, ਲੇਕਿਨ ਇਹ ਹੁਣ ਕਹੀ ਜਾਂਦੇ ਐਸੀ ਕੀਤਾ ਸੀ। ਇਹ ਝੂਠੇ ਬੰਦਿਆਂ ਦੇ ਬਚਣ ਦੀ ਲੋੜ ਹੈ। ਇਹਨਾਂ ਨੇ ਆਪਣੇ ਮੁੰਡਿਆਂ ਨੂੰ ਨੌਕਰੀਆਂ ਨਹੀਂ ਦੇਣੀਆਂ, ਕਿਉਂਕਿ ਇਹ ਤਾਂ ਐਮਪੀ ਦੀ ਵੀ ਟਿਕਟ ਦੇਣੀ ਹੁੰਦੀ ਹੈ ਤਾਂ ਇੰਡਸਟਰੀ ਵਾਲਿਆਂ ਨੂੰ, ਬੜੇ ਬੜੇ ਲੋਕਾਂ ਨੂੰ ਜਿਨ੍ਹਾਂ ਦੇ ਕੋਲ ਪੈਸਾ ਹੈ, ਕਰੋੜਾਂ ਅਰਬਾਂ ਰੁਪਏ ਪਤੀਆਂ ਨੂੰ ਦਿੰਦੇ ਆ। ਕਿਸੇ ਦਲਿਤ ਦੇ, ਕਿਸੇ ਕਿਸਾਨ ਦੇ ਮੁੰਡੇ ਨੂੰ ਐਮਪੀ ਨਹੀਂ ਬਣਾਇਆ, ਦਸ ਐਮਪੀ ਬਣਾਏ ਇਹਨਾਂ ਨੇ। ਇਸ ਕਰਕੇ ਆਓ ਸਾਰੇ ਜਣੇ ਇਕੱਠੇ ਹੋ ਕੇ ਕਾਂਗਰਸ ਨੂੰ ਵੋਟਾਂ ਪਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਾਰੇ ਜਿੰਨੀਆਂ ਵੀ ਢਬਾਲ ਦੀਆਂ ਸਾਰੀਆਂ।